ਕਿ ਤੁਸੀਂ ਸਾਰੇ ਅੱਜ ਲੇਟ ਤੁਹਾਨੂੰ ਕਾਲ ਕੀਤੀ ਹੈ। ਕੋਈ ਬਹੁਤ ਜ਼ਰੂਰੀ ਗੱਲ ਸੀ ਜਿਹੜੀ ਮੈਂ ਆਪਣਾ ਪੱਖ ਰੱਖਣਾ ਚਾਹੁੰਦਾ ਸੀ ਮੀਡੀਆ ਦੇ ਵਿੱਚ। ਮੈਂ ਦੱਸਣਾ ਚਾਹੁੰਦਾ ਕਿ ਜਦੋਂ ਚੋਣ ਕੱਲ੍ਹ ਹੋਣ ਵਾਲੀ 1 ਜੂਨ ਨੂੰ, ਔਰ ਉਸ ਵੇਲੇ ਜਦੋਂ ਇਸ ਵੇਲੇ ਸਾਰੇ ਲੋਕ ਤਿਆਰੀ ਕਰ ਰਹੇ ਨੇ ਤੇ ਫੇਕ ਮੈਸੇਜ ਜਿਹੜੇ ਨੇ ਮੀਡੀਆ ਰਾਹੀਂ ਫੈਲਾਏ ਜਾ ਰਹੇ ਨੇ, ਕਾਲ ਆ ਰਹੀਆਂ ਨੇ, ਆਡੀਓ ਮੈਸੇਜ ਭੇਜੇ ਜਾ ਰਹੇ ਨੇ ਗਰੁੱਪਾਂ ਦੇ ਵਿੱਚ। ਔਰ ਜਿਹੜੀ ਆਮ ਆਦਮੀ ਪਾਰਟੀ ਹੈ, ਮੇਰਾ ਮੰਨਣਾ ਹੈ ਕਿ ਉਹਨਾਂ ਨੇ ਆਪਣੀ ਹਾਰ ਕਬੂਲ ਕਰ ਲਈ ਹੈ। ਅੱਜ ਮੇਰੇ ਦੋਸਤ ਹੈ, ਉਹਨਾਂ ਨੂੰ ਇੱਕ ਕਾਲ ਆਈ ਹੈ 7971645591 ਤੋਂ ਕਿ 6:23 ਮਿੰਟ ਤੇ ਕਿ ਮੈਂ ਗੁਰਜੀਤ ਸਿੰਘ ਔਜਲਾ ਬੋਲਦਾ ਤੇ ਮੈਂ ਠੀਕ ਨਹੀਂ ਗਾ ਤੇ ਇਸ ਕਰਕੇ ਵੋਟਾਂ ਜਿਹੜੀਆਂ ਨੇ ਉਹਨਾਂ ਦੀ ਪਾਰਟੀ ਨੂੰ ਪਾ ਦਿਓ। ਬੜੇ ਦੁੱਖ ਦੀ ਗੱਲ ਹੈ, ਇੰਨੀ ਘਬਰਾਹਟ ਕਿਸ ਗੱਲ ਦੀ ਹੈ? ਆ ਗੁਰਜੀਤ ਸਿੰਘ ਔਜਲਾ ਬਿਲਕੁਲ ਤੰਦਰੁਸਤ ਬੈਠਾ, ਸਾਹਮਣੇ ਬੈਠਾ, ਸਵੇਰ ਦਾ ਕੰਮ ਕਰ ਰਿਹਾ। ਪਰ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਜਦੋਂ ਤੁਸੀਂ ਲੋਕਾਂ ਦੇ ਕੰਮ ਹੀ ਨਹੀਂ ਕਰਨੇ, ਜਦੋਂ ਲੋਕ ਵਿਰੋਧੀ ਫੈਸਲੇ ਕਰਨੇ ਆ, ਫਿਰ ਇਹੋ ਜਿਹੇ ਮਾੜੇ ਹੱਥਕੰਡੇ ਕਿਉਂ ਵਰਤਦੇ ਜੀ? ਇਹੋ ਜਿਹੀਆਂ ਵੌਇਸ ਮੈਸੇਜ ਸਪਰੈਡ ਕਰ ਰਹੇ ਜੇ ਕਿ ਤੁਹਾਨੂੰ ਵੋਟਾਂ ਮੇਰੀ ਥਾਂ ਤੇ ਤੁਹਾਨੂੰ ਪਾ ਦੇਣ। ਕਿਉਂ? ਕਿਉਂਕਿ ਤੁਸੀਂ ਲੋਕਾਂ ਦੇ ਕੰਮ ਨਹੀਂ ਕੀਤੇ, ਤੁਸੀਂ ਆਪਣੀ ਹਾਰ ਜਿਹੜੀ ਆ ਕਬੂਲ ਕਰ ਚੁੱਕੇ ਜੇ। ਮੈਂ ਤੁਹਾਨੂੰ ਵਾਇਸ ਮੈਸੇਜ ਵੀ ਸੁਣਾਉਣਾ ਚਾਹੁੰਦਾ।
ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰਜੀਤ ਔਜਲਾ। ਵੋਟਾਂ ਆ ਰਹੀਆਂ ਨੇ, ਮਾਫ ਕਰਿਓ, ਕਾਫੀ ਕੋਸ਼ਿਸ਼ ਤੋਂ ਬਾਅਦ ਵੀ ਇਸ ਵਾਰ ਕਾਂਗਰਸ ਦੀ ਹਾਲਤ ਥੋੜ੍ਹੀ ਜਿਹੀ ਕਮਜ਼ੋਰ ਹੈ। ਗੁਰੂ ਕੀ ਨਗਰੀ ਅੰਮ੍ਰਿਤਸਰ ਤੋਂ ਤਾਨਾਸ਼ਾਹੀ ਨੂੰ ਦੂਰ ਰੱਖਣ ਲਈ ਜੋ ਵੀ ਮੋਦੀ ਨੂੰ ਹਰਾ ਰਿਹਾ ਹੋਵੇ, ਉਸ ਨੂੰ ਆਪਣਾ ਕੀਮਤੀ ਵੋਟ ਦੇ। ਵੋਟ ਖਰਾਬ ਨਾ ਕਰਨਾ। ਕਾਂਗਰਸ ਸਮਰਥਕੋ, ਇਸ ਵਾਰ ਦੇਸ਼ ਦੇ ਹਿੱਤ ਵਿੱਚ ਪੰਜੇ ਦੀ ਜਗ੍ਹਾ ਝਾੜੂ ਦਾ ਬਟਨ ਦਬਾਇਓ।
ਬੜੇ ਦੁੱਖ ਦੀ ਗੱਲ ਆ ਭਗਵੰਤ ਮਾਨ ਜੀ, ਇੰਨੀ ਘਬਰਾਹਟ ਕਿਸ ਗੱਲ ਤੋਂ ਹੋ ਗਈ? ਹਾਰ ਜਿੱਤ ਦਾ ਫੈਸਲਾ ਤੇ ਲੋਕਾਂ ਨੇ ਕਰਨਾ ਹੈ। ਅੱਜ ਜਿਹੜੇ ਗਲਤ ਮੈਸੇਜ ਫੈਲਾ ਰਹੇ ਜੇ, ਕੀ ਤੁਸੀਂ ਸਮਝਦੇ ਲੋਕ ਤੁਹਾਡੇ ਆਖੇ ਲੱਗ ਜਾਣਗੇ? ਮੈਂ ਤੁਹਾਨੂੰ ਜਾਣਦਾ ਹਾਂ, ਅਸੀਂ ਵੈਲ 'ਚ ਲੜਾਈ ਲੜਦੇ ਹਾਂ, ਕਦੀ ਇੱਕ ਦਿਨ ਵੀ ਵੈਲ 'ਚ ਮੋਦੀ ਸਾਹਿਬ ਦੇ ਵਿਰੁੱਧ ਨਹੀਂ ਤੁਸੀਂ ਉਤਰੇ ਕਦੀ ਵੈਲ 'ਚ। ਅਸੀਂ ਵੈਲ 'ਚ ਲੜਦੇ ਹਾਂ ਲੜਾਈ ਪਾਰਲੀਮੈਂਟ ਦੇ ਅੰਦਰ। ਮੈਂ ਸੱਚ ਦੱਸਦਾ ਲੋਕਾਂ ਨੂੰ। ਔਰ ਅੱਜ ਵੀ ਤੁਸੀਂ ਕੇਜਰੀਵਾਲ ਸਾਹਿਬ ਨੂੰ ਆਂਹਦੇ ਮੈਂ ਮੋਦੀ ਨਾਲ ਲੜਦਾ। ਤੁਸੀਂ ਵੀ ਤੇ ਕੇਜਰੀਵਾਲ ਸਾਹਿਬ ਅੰਦਰ ਗਏ ਨੇ, ਤੁਹਾਡੇ ਮੁੱਖ ਮੰਤਰੀ, ਤੇ ਤੁਸੀਂ ਬਾਹਰ ਖੁਸ਼ੀ ਮਨਾਈ ਉਹਨਾਂ ਦੀ। 2 ਦਿਨ ਤੁਹਾਡਾ ਰਿਕਾਰਡ ਕਰ ਲਓ ਫੇਸਬੁੱਕ ਤੇ, ਇੱਕ ਪ੍ਰੈਸ ਕਾਨਫਰੰਸ ਸੀ ਤੁਹਾਡੀ, ਤੇ ਤੁਹਾਡੇ ਜਿਹੜੇ ਰਾਜ ਸਭਾ ਮੈਂਬਰ ਬਣਾਏ ਜੇ, ਉਹ ਮੋਦੀ ਜੀ ਨਾਲ ਗੰਢ ਸੱਟ ਕਰੀ ਬੈਠੇ ਨੇ।
ਤੁਸੀਂ ਲੋਕ ਉਹਦੀ ਸੱਤਾ ਦਾ ਆਨੰਦ ਮਾਣਨ ਡੇ ਜੇ ਆਪਣੀ ਪਾਰਟੀ 'ਚ ਰਹਿ ਕੇ ਅਮਿਤ ਸ਼ਾਹ ਦੀ। ਔਰ ਦੂਜੀ ਗੱਲ ਇਹ ਕਿ ਫੇਕ ਮੈਸੇਜ, ਪਹਿਲੋਂ ਸਮਾਂ ਰਹਿਣ ਤੇ ਲੋਕਾਂ ਦੇ ਕੰਮ ਕਰਨੇ ਸੀ। ਅੱਜ ਗੁਰੂ ਨਗਰੀ ਨੇ ਫੈਸਲਾ ਕੀਤਾ ਹੈ ਕਿ ਤੁਹਾਡਾ ਜਵਾਬ ਜਿਹੜਾ ਵੋਟ ਦੇ ਨਾਲ ਦੇਣਗੇ ਉਹ, ਕਿਉਂਕਿ ਆਮ ਬੰਦਾ ਜਿਹੜਾ ਉਹ ਲੜ ਨਹੀਂ ਸਕਦਾ ਤੁਹਾਡੇ ਨਾਲ। ਤੁਹਾਡੇ ਕੋਲ ਪੁਲਿਸ ਹੈ, ਤੁਹਾਡੇ ਕੋਲ ਤੰਤਰ ਹੈ। ਅੱਜ ਵੀ ਤੁਸੀਂ ਬਹੁਤ ਦਬਕੇ ਮਾਰ ਰਹੇ ਜੇ ਲੋਕਾਂ ਨੂੰ, ਪੁਲਿਸ ਦੇ ਜ਼ੋਰ ਨਾਲ ਤੰਗ ਕਰ ਰਹੇ ਜੇ। ਬੇਟਾਈਮ ਦੇ ਉੱਤੇ ਕਣਕਾਂ ਵੰਡੀਆਂ ਜਾ ਰਹੀਆਂ ਨੇ, ਜਿਹੜੇ ਡਿਪੂ ਹੋਲਡਰ ਨੇ ਉਹ ਵੀ ਅਸੀਂ ਸ਼ਿਕਾਇਤਾਂ ਸਾਰੀਆਂ ਇਲੈਕਸ਼ਨ ਕਮਿਸ਼ਨ ਨੂੰ ਵੀ ਕੀਤੀਆਂ ਨੇ, ਸਭ ਕੁਝ ਕੀਤਾ ਹੈ, ਪਰ ਸਾਨੂੰ ਘਬਰਾਹਟ ਕੋਈ ਨਹੀਂ। ਪਰ ਇੱਕ ਗੱਲ ਇਹ ਜ਼ਰੂਰੀ ਹੈ ਕਿ ਲੋਕਤੰਤਰ ਦੇ ਵਿੱਚ ਇੰਨੀ ਘਟੀਆ ਰਾਜਨੀਤੀ ਮੇਰਾ ਖਿਆਲ ਕਿਸੇ ਨੇ ਨਹੀਂ ਦੇਖੀ ਹੋਊਗੀ। ਔਰ ਗੁਰੂ ਨਗਰੀ ਦੇ ਵਿੱਚ ਕਾਸ਼ ਤੁਸੀਂ ਕਿਤੇ ਕਾਰਪੋਰੇਸ਼ਨ ਬਣਾਈ ਹੁੰਦੀ, ਅੱਜ ਲੋਕਾਂ ਦੇ ਮਾੜੇ ਹਾਲਤ ਨਾ ਹੁੰਦੇ। ਅੱਜ ਧਰਨਾ ਲੱਗਾ, ਬੱਤੀ ਨਹੀਂ ਆ ਰਹੀ 2 ਦਿਨ ਤੋਂ ਸੀ ਡਿਵੀਜ਼ਨ ਦੇ ਬਾਹਰ, 2 ਦਿਨ ਤੋਂ ਬੱਤੀ ਹੈ ਨਹੀਂ ਗੀ। ਗੰਦਾ ਪਾਣੀ ਸਾਰੀਆਂ ਕਲੋਨੀਆਂ 'ਚ ਪੀਣ ਵਾਲਾ ਆ ਰਿਹਾ, ਸੀਵਰੇਜ ਬਲੌਕ, ਔਰ ਲੋਕ ਤੁਹਾਨੂੰ ਅੱਜ ਤੁਹਾਡੇ ਬੂਥ ਨਹੀਂ ਲੱਗ ਰਹੇ ਸਾਰੇ ਸ਼ਹਿਰ 'ਚ, ਲੋਕ ਤੁਹਾਡੇ ਬੂਥ ਤੇ ਬਹਿਣਾ ਪਸੰਦ ਨਹੀਂ ਕਰ ਰਹੇ, ਤੁਹਾਡੇ ਵਰਕਰ ਤੁਹਾਨੂੰ ਛੱਡ ਕੇ ਜਾ ਰਹੇ ਕਿਉਂਕਿ ਤੁਸੀਂ ਉਹਨਾਂ ਲੋਕਾਂ ਨੂੰ ਪਾਰਟੀਆਂ 'ਚ ਲਾਏ ਜਿਨ੍ਹਾਂ ਵਿਰੁੱਧ ਉਹ ਲੜਾਈ ਲੜਦੇ ਰਹੇ ਆ। ਤੁਸੀਂ ਕਹਿੰਦੇ ਹੋ ਤਾਨਾਸ਼ਾਹ ਲੋਕ ਨੇ ਅਕਾਲੀ ਦਲ ਦੇ, ਉਹਨਾਂ ਲੋਕਾਂ ਨੂੰ ਆਪਣੇ ਨਾਲ ਲਿਆ ਕੇ ਖੜਾ ਕਰ ਲਿਆ ਜਿਨ੍ਹਾਂ ਤੇ ਤੁਸੀਂ ਗੰਭੀਰ ਇਲਜ਼ਾਮ ਲਾਉਂਦੇ ਹੋ। ਅੱਜ ਤੁਹਾਡੇ ਵਰਕਰ ਤੁਹਾਨੂੰ ਛੱਡ ਕੇ ਜਾ ਰਹੇ ਨੇ ਕਿਉਂਕਿ ਤੁਸੀਂ ਆਪਣੀ ਆਈਡੀਓਲੋਜੀ ਤੋਂ ਭਟਕ ਗਏ। ਪਰ ਇੱਕ ਚੀਜ਼ ਤੁਸੀਂ ਤਾਂ ਮੈਂ ਤੁਹਾਨੂੰ ਮੁਬਾਰਕਬਾਦ ਦਿੰਦਾ ਕਿ ਤੁਸੀਂ ਫਰਾਡ ਬੰਦੇ ਜੇ, ਉਹ ਤੁਸੀਂ ਆਪਣੇ ਨਾਲ ਜ਼ਰੂਰ ਰੱਖਿਆ। ਮੈਂ ਇਹ ਗੱਲਾਂ ਬਹੁਤ ਕਰਦਾ ਨਹੀਂ ਸੀ, ਪਰ ਮੈਨੂੰ ਅੱਜ ਜਦੋਂ ਮੈਸੇਜ ਵੇਖੇ ਮੈਂ ਕਿਹਾ ਇੰਨੀ ਨੀਵੇਂ ਪੱਧਰ ਦੀ ਰਾਜਨੀਤੀ ਕਿ ਤੁਸੀਂ ਮੈਸੇਜ ਰਾਹੀਂ ਫੇਕ ਮੈਸੇਜ ਫੈਲਾ ਰਹੇ ਜੇ ਗੁਰਜੀਤ ਔਜਲੇ ਨਹੀਂ ਠੀਕ ਨਹੀਂ ਗੇ, ਤੁਸੀਂ ਵਾਇਸ ਮੈਸੇਜ ਦੇ ਰਹੇ ਜੇ ਕਿ ਕਾਂਗਰਸ ਪਾਰਟੀ ਵੀਕ ਹੈ ਅੰਮ੍ਰਿਤਸਰ 'ਚ, ਅੰਮ੍ਰਿਤਸਰ ਤੱਕ 'ਚ। ਮੈਂ ਬਹੁਤ ਕਦੀ ਵੀ ਗੱਲ ਐਡਵਾਂਸ ਨਹੀਂ ਕੀਤੀ, ਕਦੀ ਮੈਂ ਆਪਣੇ ਤੋਂ ਉੱਚੀ ਗੱਲ ਨਹੀਂ ਕੀਤੀ, ਪਰ ਮੈਂ ਹੁਣ ਤੁਹਾਨੂੰ ਦੱਸਣਾ ਚਾਹੁੰਦਾ, ਮਾਨ ਸਾਹਿਬ ਤਗੜੇ ਹੋ ਜਾਓ, 4 ਤਰੀਕ ਨੂੰ ਰਿਜ਼ਲਟ ਵੇਖ ਲਿਓ ਤੁਹਾਡਾ ਕੀ ਬਣਦਾ ਇੱਥੇ। ਤੁਹਾਡੀ ਜ਼ਮਾਨਤ ਜ਼ਬਤ ਹੋਣੀ ਹੈ ਅੰਮ੍ਰਿਤਸਰ 'ਚ। ਮੈਂ ਤੁਹਾਨੂੰ ਔਨ ਰਿਕਾਰਡ ਕਹਿ ਰਿਹਾ ਜੀ, ਤੁਸੀਂ ਲਿਖ ਦਿੰਦੇ ਨਾ ਇੰਨੇ ਇੰਨੇ ਆਉਣੇ ਨੇ, ਅੱਜ ਮੈਂ ਤੁਹਾਨੂੰ ਔਨ ਰਿਕਾਰਡ ਕਹਿ ਰਿਹਾ, ਤੁਹਾਡੀ ਜ਼ਮਾਨਤ ਜ਼ਬਤ ਹੋਣੀ ਜੀ ਅੰਮ੍ਰਿਤਸਰ ਤੋਂ, ਲਿਖ ਲਓ ਅੱਜ।
ਮਤਲਬ ਸ਼ਿਕਾਇਤ ਦਰਜ ਕਰਾਈ ਹੈ ਜੀ ਜਿਸ ਨੰਬਰ ਤੋਂ ਕਾਲ ਆਈ ਹੈ?
ਬਿਲਕੁਲ, ਮੈਂ ਕਮਿਸ਼ਨਰ ਸਾਹਿਬ ਨੂੰ ਸ਼ਿਕਾਇਤ ਵੀ ਦਰਜ ਕਰਾਈ, ਫੋਨ ਤੇ ਮੈਂ ਉਹਨਾਂ ਨੂੰ ਦੱਸਿਆ, ਉਹਨਾਂ ਨੂੰ ਮੈਂ FIR ਦਰਜ ਕਰੋ ਹੁਣੇ, ਔਰ ਮੈਸੇਜ ਸਪਰੈਡ ਹੋ ਰਿਹਾ ਉੱਤੇ ਵੀ FIR ਦਰਜ ਕਰੋ। FIR ਦਰਜ ਕਰਕੇ ਇਹ ਨਿਰਣੇ ਤੱਕ ਲੈ ਕੇ ਜਾਵਾਂਗੇ। ਜਿਹੜੇ ਫੈਲਾਉਣ ਵਾਲੇ ਉਹ ਮਤ ਸੋਚਣ ਇਹ ਲੱਭਣੇ ਨਹੀਂ, ਲੱਭ ਕੇ ਲੈ ਕੇ ਆਵਾਂਗੇ।
ਲੋਕਲ ਨੰਬਰ ਤੋਂ ਆਈ?
ਲੋਕਲ ਨੰਬਰ ਹੈ ਕਿ ਵਿਦੇਸ਼ੀ ਨੰਬਰ ਹੈ ਜੀ?
ਲੋਕਲ ਨੰਬਰ ਹੈ।
ਕਿੰਨੇ ਤੁਹਾਡੇ ਹੀ ਨੰਬਰ ਤੇ ਆਈ ਜਾਂ ਹੋਰ?
ਨਹੀਂ, ਮੇਰੇ ਨਹੀਂ, ਹੋਰ ਦੋਸਤ ਅਲੱਗ-ਅਲੱਗ ਨੰਬਰਾਂ ਤੇ ਆ ਰਹੀ, ਸਾਰੇ ਲੋਕੀ।
ਤੇ ਕਾਲ ਜਾ
ਉਹਨਾਂ ਸਰ ਗਰਾਊਂਡ ਲੈਵਲ ਦੀ ਲੜਾਈ ਹੁੰਦੀ ਸੀ, ਲੇਕਿਨ ਮੈਨੂੰ ਲੱਗਦਾ ਸੋਸ਼ਲ ਮੀਡੀਆ ਦੇ ਵਿੱਚ ਲੜਾਈ ਆ ਗਈ ਬਿਲਕੁਲ।
ਨਹੀਂ, ਜਿਹੜੇ ਬੰਦੇ ਫੇਲ ਹੁੰਦੇ ਨੇ ਉਹ ਬੰਦੇ ਫਿਰ ਇਹੋ ਜਿਹੇ ਹਥਕੰਡੇ ਵਰਤਦੇ ਨਾ। ਅਸੀਂ ਤਾਂ ਕਿਸੇ ਬਾਰੇ ਕੁਝ ਨਹੀਂ ਗੱਲ ਕੀਤੀ।
ਸਰ, ਉਸ ਨੰਬਰ ਤੇ ਕਾਲ ਜਾ ਰਹੀ ਹੈ ਹੁਣ ਜਦੋਂ ਕਰਨ
ਨਾ, ਉੱਤੇ ਨਹੀਂ ਜਾਂਦੀ।
ਅੱਛਾ, ਉਸ ਨੰਬਰ ਤੇ ਕਾਲ ਬੈਕ ਨਹੀਂ ਹੁੰਦੀ?
ਕਾਲ ਬੈਕ ਨਹੀਂ ਹੁੰਦੀ।
ਔਜਲਾ ਸਾਹਿਬ, ਇੱਕ ਮੈਸੇਜ ਲੋਕਾਂ ਨੂੰ ਜਾ ਰਿਹਾ ਹੈ ਸਿੱਖ ਫਾਰ ਜਸਟਿਸ ਵੱਲੋਂ, ਇਹ ਸਾਰਿਆਂ ਦੇ ਮੋਬਾਈਲਾਂ ਤੇ ਆ ਰਿਹਾ ਕਿ ਆਮ ਆਦਮੀ ਪਾਰਟੀ ਦਾ ਸਮਰਥਨ ਕੀਤਾ ਜਾਵੇ। ਇਸ ਨੂੰ ਕਿਵੇਂ ਦੇਖਦੇ ਹੋ? ਜਿਹੜੇ ਗੁਰਪਤਵੰਤ ਪੰਨੂ ਨੇ, ਉਹਨਾਂ ਦੇ ਥੱਲੇ ਸਾਈਨ ਹੋਏ ਨੇ। ਇੱਥੋਂ ਤੱਕ ਕਿ ਮੀਡੀਆ ਦੇ ਕਈ ਜਿਹੜੇ ਪੱਤਰਕਾਰ ਨੇ, ਉਹਨਾਂ ਨੂੰ ਵੀ ਇਹ ਮੈਸੇਜ ਆ ਰਿਹਾ ਕਿ ਜਿਹੜੀ ਸਪੋਰਟ ਹੈ ਉਹ ਆਮ ਆਦਮੀ ਪਾਰਟੀ ਨੂੰ ਕੀਤੀ ਜਾਵੇ। ਇਹ ਤੁਹਾਡੇ ਸਾਹਮਣੇ ਹੀ ਇੱਕ ਉਹਨਾਂ ਦਾ ਲੈਟਰ ਪੈਡ ਜਿਹੜਾ ਹੈ ਉਹ ਪਿਆ ਹੈ। ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ
ਕਿ ਸਹਾਰਾ ਕਿਹਨਾਂ ਦਾ ਲਿਆ ਜਾ ਰਿਹਾ ਹੁਣ?
ਦੇਖੋ, ਇਹਨਾਂ ਦੇ ਸਬੰਧ ਉਹਨਾਂ ਨਾਲ ਪਹਿਲਾਂ ਹੀ ਹੈਗੇ ਆ। ਕੇਜਰੀਵਾਲ ਸਾਹਿਬ ਜਦੋਂ ਪਹਿਲੀ ਇਲੈਕਸ਼ਨ ਉਹਨਾਂ ਨੇ ਠਹਿਰੇ ਸੀ। ਇਹਨਾਂ ਦੇ ਖੁਦ ਦੇ ਜਿਹੜੇ ਕਨਵੀਨਰ, ਜਿਹੜੇ ਆਪਣੇ ਲੀਡਰ ਸੀ, ਨੈਸ਼ਨਲ ਲੀਡਰ ਸਨ ਜਿਹੜੇ, ਇਹਨਾਂ ਦੀ ਪਾਰਟੀ 'ਚੋਂ ਬਾਹਰ ਹੋ ਗਏ, ਯਾਦਵਿੰਦਰ ਸੀ ਜਾਂ ਜਿਹੜੇ ਉਹ ਇੱਕ ਕਵੀ ਸੀ, ਉਹ ਖੁਦ ਕਹਿੰਦੇ ਰਹੇ ਕਿ ਸਾਡੇ ਕੋਲ ਜਿੰਨੇ ਖਾਲਿਸਤਾਨੀ ਸੀ ਸਾਡੇ ਕੋਲ ਆਉਂਦੇ ਰਹੇ ਆ।
ਫੰਡਿੰਗ ਆਉਂਦੀ ਰਹੀ ਹੈ ਜੀ ਬਾਹਰੋਂ?
ਕੁਦਰਤੀ ਗੱਲ ਹੈ, ਕੁਝ ਨਾ ਕੁਝ ਆਉਂਦਾ ਜਿਹੜਾ ਉਹਨਾਂ ਦੇ ਹੱਕ 'ਚ ਹੱਥ ਕੱਖ 'ਚ ਲਿਖ ਰਹੇ ਨੇ। ਸੋ ਇਹ ਲੋਕ ਬਿਲਕੁਲ ਹੀ ਰਾਜਨੀਤੀ ਨੂੰ ਸੇਵਾ ਨਹੀਂ, ਇਹਨਾਂ ਲੋਕਾਂ ਨੇ ਧੰਦਾ ਬਣਾ ਲਿਆ। ਇਹ 'ਚ ਪਾਵਰ 'ਚ ਰਹਿਣ ਵਾਸਤੇ ਕੋਈ ਵੀ ਹੱਥਕੰਡਾ ਵਰਤ ਸਕਦੇ। ਮੈਂ ਦੇਖੋ ਗੱਲ ਕਰਦਾ, ਤੁਸੀਂ ਕੰਮ ਕੀਤੇ ਨਾ, ਕੰਮ ਦੇ ਆਧਾਰ ਤੇ ਵੋਟ ਮੰਗੋ। ਅਸੀਂ ਲੋਕ ਕੰਮ ਦੇ ਆਧਾਰ ਤੇ ਵੋਟ ਮੰਗਣ ਡਏ। ਅਸੀਂ ਤੇ ਕਿਸੇ ਬਾਰੇ ਕੁਝ ਨਹੀਂ ਕਹਿੰਦੇ। ਅਸੀਂ ਕਹਿੰਦੇ ਕੰਮ ਕੀਤੇ ਆ, ਵੋਟ ਪਾਓ। ਪਰ ਤੁਸੀਂ ਕਰ ਰਹੇ ਜੇ।
ਔਜਲਾ ਸਾਹਿਬ, ਕਾਂਗਰਸ ਅਲਾਇੰਸ ਦੀ ਜਿਹੜੀ ਗੱਲਬਾਤ ਚੱਲਦੀ ਪਈ ਉਹਦੇ ਵਿੱਚ
ਔਜਲਾ ਸਾਹਿਬ, ਕੁੰਵਰ ਵਿਜੇ ਪ੍ਰਤਾਪ ਸਿੰਘ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਉਹਨਾਂ ਨੇ ਅੱਜ ਭਗਵੰਤ ਮਾਨ ਕੋਲੋਂ ਅਸਤੀਫਾ ਮੰਗਿਆ। ਬੇਅਦਬੀ ਜਿਹੜੇ ਮਾਮਲਾ ਸੀ ਫਰੀਦਕੋਟ ਤੋਂ ਚੰਡੀਗੜ੍ਹ ਜਿਹੜਾ ਉਹ ਤਬਦੀਲ ਹੋ ਗਿਆ। ਉਹਨਾਂ ਕਿਹਾ ਫੇਲੀਅਰ ਹੈ ਭਗਵੰਤ ਮਾਨ ਦਾ।
ਬਿਲਕੁਲ ਫੇਲੀਅਰ ਹੈ ਉਹਦਾ, ਸਰਕਾਰ 'ਚ ਵੀ ਫੇਲੀਅਰ ਹੈ ਉਹਦਾ, ਇਸ ਮੁੱਦੇ ਤੇ ਬਹੁਤ ਵੱਡਾ ਫੇਲੀਅਰ ਹੈ। ਡਰੱਗ ਦੇ ਵਿੱਚ ਸ਼ਰੇਆਮ ਰਾਘਵ ਚੱਢੇ ਦਾ ਨਾਂ ਆ ਰਿਹਾ ਕਿ ਅੰਮ੍ਰਿਤਸਰ ਦੇ ਵਿੱਚ ਦੋ ਅਫਸਰ ਉਹਦੇ ਲੱਗੇ ਨੇ, ਉਹਦਾ ਵੀ ਉਹ ਤੇ ਕੋਈ ਜਵਾਬ ਨਹੀਂ ਹੈਗਾ ਭਗਵੰਤ ਮਾਨ ਕੋਲ। ਅੱਜ ਅੰਮ੍ਰਿਤਸਰ ਜਿਹੜਾ 2 ਸਾਲ ਤੋਂ ਕਾਰਪੋਰੇਸ਼ਨ ਹੈ ਨਹੀਂ ਗੀ, ਇਹਨਾਂ ਦੇ ਤਾਂ ਕੋਈ ਜਵਾਬ ਹੈ ਨਹੀਂ, ਕੋਈ ਕੌਂਸਲਰ ਹੈ ਨਹੀਂ ਗੇ। ਅੱਜ ਪਵਿੱਤਰ ਸ਼ਹਿਰ ਜਿਹੜਾ ਗੰਦਗੀ ਨਾਲ ਭਰਿਆ ਪਿਆ, ਅੱਜ ਜਿਹੜੀ ਹੈ ਗੰਦਾ ਪਾਣੀ ਜਿਹੜਾ ਵਾ ਹਰ ਬੰਦੇ ਨੂੰ ਪੀਣ ਨੂੰ ਮਿਲ ਰਿਹਾ, ਮਿਕਸ ਹੋ ਗਿਆ ਰਿਹਾ, ਸੀਵਰੇਜ ਬੰਦ, ਲਾਈਟਾਂ ਬੰਦ, ਧਰਨਾ ਲੱਗਾ ਸੀਵਰੇਜ, ਤੁਸੀਂ ਵੇਖ ਲਓ, 2 ਦਿਨ ਹੋ ਗਏ ਧਰਨਾ ਲੱਗੇ ਨੂੰ ਲੋਕਾਂ ਦਾ, ਪਾਣੀ ਲਾਈਟ ਹੀ ਨਹੀਂ, ਕੋਈ ਸੁਣਵਾਈ ਕਰਕੇ ਰਾਜੀ ਨਹੀਂ ਗਾ।
ਔਜਲਾ ਸਾਹਿਬ, ਇੰਡੀਆ ਗਠਬੰਧਨ ਦਾ ਪਾਰਟ ਹੈ ਆਮ ਆਦਮੀ ਪਾਰਟੀ। ਤੁਹਾਡੇ ਬਿਆਨ ਦੇ ਮੁਤਾਬਿਕ ਉਹ ਆਮ ਆਦਮੀ ਪਾਰਟੀ ਅਲਗਾਓਵਾਦੀ ਹੈ, ਫੰਡਿੰਗ ਇਹੋ ਜਿਹੇ ਦੇਸ਼ ਵਿਰੋਧੀ ਤਾਕਤਾਂ ਤੋਂ ਉਹਨਾਂ ਨੂੰ ਫੰਡਿੰਗ ਹੋ ਰਹੀ। ਇਹ ਉਹ ਪਾਰਟ ਹੈ ਤੇ ਫਿਰ ਅਗਰ ਉਹ ਕਾਂਗਰਸ ਅਲਾਇੰਸ, ਨਹੀਂ, ਇੱਕ ਮਿੰਟ, ਕਾਂਗਰਸ ਅਲਾਇੰਸ ਦੀ ਸਰਕਾਰ ਬਣਦੀ ਹੈ, ਉਹਦਾ ਪਾਰਟ ਬਣਨਗੇ ਤੇ ਕੀ?
ਬਿਲਕੁਲ, ਇਹ ਆਫਟਰ 4 ਤਰੀਕ ਤੋਂ ਬਾਅਦ ਅਸੀਂ ਤੈਅ ਕਰਾਂਗੇ ਕਿੱਦਾਂ ਇਹਨਾਂ ਨਾਲ ਨਜਿੱਠਣਾ ਸੀ।
ਨਹੀਂ, ਆਪਣੇ ਲੈਵਲ ਤੇ ਕਿ ਨੈਸ਼ਨਲ ਲੈਵਲ ਤੇ?
ਕਿਉਂਕਿ ਅਸੀਂ ਨਹੀਂ, ਨੈਸ਼ਨਲ ਲੈਵਲ ਤੇ ਵੀ ਇਹਨਾਂ ਨਾਲ ਨਜਿੱਠਾਂਗੇ ਅਸੀਂ।
ਪਰ ਦਿੱਲੀ ਵਿੱਚ ਇਕੱਠੇ ਜਿਵੇਂ ਲੜ ਰਹੇ, ਹਾਈ ਕਮਾਂਡ ਤੱਕ ਇਸ ਤਰ੍ਹਾਂ ਦੀ ਗੱਲ ਗਈ ਹੈ ਨਾਲ ਤੁਸੀਂ ਕਿ ਬਿਲਕੁਲ?
ਬਿਲਕੁਲ, ਆਹ ਸਾਰੀ ਗੱਲ ਜਿਹੜੀ ਹੈ ਉੱਥੇ ਅਸੀਂ ਭੇਜਾਂਗੇ, ਜੋ ਜੋ ਇਹਨਾਂ ਦੇ ਵਿਰੁੱਧ ਜੋ ਚੀਜ਼ਾਂ ਆ ਰਹੀਆਂ ਨੇ। ਬਾਕੀ ਫੈਸਲਾ ਹਾਈ ਕਮਾਂਡ ਦਾ ਆ। ਅਸੀਂ ਤੇ ਦੇਸ਼ ਦੀ ਵੇਖੋ ਲੜਾਈ ਲੜ ਰਹੇ ਹਾਂ ਡਿਕਟੇਟਰਸ਼ਿਪ ਦੇ ਵਿਰੁੱਧ। ਸੰਵਿਧਾਨ ਦੇ ਮੁਤਾਬਕ ਜਿਹੜੀ ਸਰਕਾਰ ਹੁੰਦੀ ਹੈ, ਕਨਸਟੀਟਿਊਸ਼ਨ ਨੂੰ ਆਪਾਂ ਲਾਗੂ ਕਰਨਾ ਹੁੰਦਾ ਤੇ ਉਹਦੀ ਤਾਕਤ ਜਿਹੜੀ ਇਸ ਵੇਲੇ ਦੇਸ਼ 'ਚ ਬੈਠੀ ਹੈ, ਉਹ ਦੇਸ਼ ਵਿਰੋਧੀ ਹੈ।
ਸੋ ਉਹਦੇ ਕਰਕੇ ਅਸੀਂ ਲੜਾਈ ਲੜ ਰਹੇ ਹਾਂ। ਅਸੀਂ ਸੋਚਦੇ ਲਾਈਕ ਮਾਈਂਡਡ ਜਿਹੜੀਆਂ ਪਾਰਟੀਆਂ ਨੇ, ਉਹ ਹਮੇਸ਼ਾ ਹੀ ਦੇਸ਼ 'ਚ ਇਕੱਠੀਆਂ ਹੁੰਦੀਆਂ ਨੇ। ਪਹਿਲੀ ਵਾਰ ਨਹੀਂ, ਐਨਡੀਏ 'ਚ ਵੀ ਹੈਗੀਆਂ ਸੀ, ਜਿਹਨਾਂ ਐਨਡੀਏ ਦੇ ਵਿਰੁੱਧ ਲੜੀਆਂ ਨੇ, ਯੂਪੀਏ 'ਚ ਵੀ ਹੈਗੀਆਂ, ਯੂਪੀਏ ਵਿਰੁੱਧ ਲੜੀਆਂ ਨੇ। ਪਰ ਜਿਹੜੀ ਗੱਲ ਇਲੈਕਸ਼ਨ ਦੇ ਮੋੜ ਤੇ ਆ ਕੇ ਖੜੀ ਹੈ, ਇਹ ਚੀਜ਼ਾਂ ਡਿਸਕਸ ਹੋ ਜਾਣਗੀਆਂ, ਇਹਨਾਂ ਨੂੰ ਹੁਣ ਵੇਖਾਂਗੇ ਕਿ ਕਿਸ ਤਰੀਕੇ ਨਾਲ ਅਸੀਂ ਨਜਿੱਠਣਾ ਹੈ। ਪਰ ਅੱਜ ਸਮੇਂ ਤੇ ਉਸ ਤੇ ਆ ਕੇ ਤੁਸੀਂ ਅਫਵਾਹਾਂ ਫੈਲਾਓ, ਗਲਤ ਗੱਲਾਂ ਕਰੋ, ਉਹ ਜਿਹੜੀ ਹੈ ਨਿੰਦਣਯੋਗ ਹੈ। ਮੈਂ ਸਾਰੇ ਵੋਟਰਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਤੁਸੀਂ, ਅਸੀਂ ਬਿਲਕੁਲ ਤੰਦਰੁਸਤ ਹੈ, ਆਪਣੀ ਵੋਟ ਦਾ ਇਸਤੇਮਾਲ ਕੱਲ੍ਹ ਸਮੇਂ ਸਿਰ ਜ਼ਰੂਰ ਕਰੋ ਔਰ ਸਮੇਂ ਸਿਰ ਜਾ ਕੇ ਲੋਕਾਂ ਨੂੰ ਔਰ ਕਾਂਗਰਸ ਪਾਰਟੀ ਦੀ ਮਦਦ ਕਰੋ। ਇਹ ਬਿਲਕੁਲ ਅਫਵਾਹ ਹੈ, ਮੈਂ ਇਹਦੇ ਇਹੋ ਜਿਹਾ ਕੋਈ ਬਿਆਨ ਨਹੀਂ ਦਿੱਤਾ।
ਔਜਲਾ ਸਾਹਿਬ, ਤੁਹਾਡੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਇਸ ਮੁੱਦੇ ਨੂੰ ਲੈ ਕੇ, ਤੁਹਾਡੇ ਮਨ 'ਚ ਕਿਤੇ ਨਾ ਕਿਤੇ ਡਰ ਹੈ ਕਿ ਲੋਕ ਇਸ ਮੈਸੇਜ ਨੂੰ ਸੁਣ ਕੇ ਜਿਹੜੇ ਨੇ
ਦੇਖੋ, ਡਰ ਨਹੀਂ ਹੁੰਦਾ। ਜਦੋਂ ਲੋਕਾਂ ਨੂੰ ਪਤਾ ਲੱਗੇ ਨਾ ਮੈਂ ਬੈਠਾ ਹਾਂ, ਜਦੋਂ ਕਿਸੇ ਨੂੰ ਮੈਸੇਜ ਗਲਤ ਦਿਓਗੇ, ਪਰ ਮੈਸੇਜ ਗਲਤ ਦੇਣਾ ਕਿ ਉਹਨਾਂ ਜਾਇਜ਼ ਹੈ? ਇਸੇ ਕਰਕੇ ਅਸੀਂ ਕੀਤਾ ਵੀ ਇਹ ਬਿਲਕੁਲ ਗਲਤ ਹੋ ਰਿਹਾ।
ਔਜਲਾ ਸਾਹਿਬ, ਇੱਕ ਪਾਸੇ ਦਾਅਵਾ ਕਰਦੇ ਆ ਕਿ ਮੈਂ 3 ਲੱਖ ਲੀਡ ਤੋਂ ਜਿੱਤ ਰਿਹਾ, ਦੂਜੇ ਪਾਸੇ ਇਸ ਤਰੀਕੇ ਦੀ
ਆ ਮੈਸੇਜ ਹਾਲ ਵੇਖ ਲਓ, ਆਡੀਓ ਵੇਖ ਲਓ, ਜਿੱਤਣ ਵਾਲਾ ਪਤਾ ਸਾਡੀ ਦਿਖਾਓ ਕੋਈ ਗੱਲ ਕੀਤੀ ਹੋਵੇ। ਅਸੀਂ ਤੇ ਬਿਲਕੁਲ ਕਹਿੰਦੇ ਲੋਕਾਂ ਨੂੰ ਆਪਣੀ ਮੱਤ ਦਾ ਅਧਿਕਾਰ ਕਰੋ, ਅਸੀਂ ਕਹਿੰਦੇ ਦਿਲ ਦੀ ਸੁਣੋ, ਫਿਰ ਚੁਣੋ ਕਿਸੇ ਨੂੰ।
ਔਜਲਾ ਸਾਹਿਬ, ਲੱਗਦਾ ਵੀ ਸੁਰੱਖਿਆ ਪ੍ਰਬੰਧ ਜਿਹੜੇ ਹੈਗੇ ਉਹ ਮੁਕੰਮਲ ਪੂਰੀ ਤਰ੍ਹਾਂ ਸਹੀ ਹੈਗੇ, ਕਿਉਂਕਿ ਤੁਸੀਂ ਬਾਰ-ਬਾਰ ਸੈਂਸਿਟਿਵ ਹਲਕਿਆਂ ਦੀ ਵੀ ਗੱਲ ਕੀਤੀ, ਬੂਥਾਂ ਦੀ ਵੀ ਗੱਲ।
ਬਿਲਕੁਲ, ਅਸੀਂ ਦੁਬਾਰਾ ਅੱਜ ਫੇਰ ਸ਼ਿਕਾਇਤ ਕੀਤੀ ਹੈ ਵੀ ਜਿੱਥੇ ਸੈਂਸਿਟਿਵ ਕਹੇ ਸੀ, ਉੱਥੇ ਕੋਈ ਫੋਰਸ ਜਿਹੜੀ ਵਧਾਈ ਨਹੀਂ ਗਈ। ਅੱਜ ਦੁਬਾਰਾ ਅਸੀਂ ਕਮਿਸ਼ਨਰ ਨੂੰ ਲਿਖਿਆ, ਉੱਥੇ ਫੋਰਸ ਜਿਹੜੀਆਂ ਵੱਧ ਹੋਣੀਆਂ ਚਾਹੀਦੀਆਂ।
ਨਹੀਂ, ਤੁਸੀਂ ਕਹਿ ਰਹੇ ਹੋ ਜੀ।
ਔਜਲਾ ਸਾਹਿਬ, ਜਿਵੇਂ ਦੇ ਹਾਲਾਤ ਨੇ, ਮੁੱਖ ਮੰਤਰੀ ਆਵਾਜ਼ ਦਬਾਉਣ ਲਈ ਲਗਾਤਾਰ ਉਹੀ ਢਕਵੰਜ ਰਚਦੇ ਨੇ, ਅੱਜ ਤੁਹਾਡੇ ਸਾਹਮਣੇ ਵੀ ਆਇਆ। ਅਜੀਤ ਦੇ ਜਿਹੜੇ ਸੰਪਾਦਕ ਨੇ ਹਮਦਰਦ ਸਾਹਿਬ, ਉਹਨਾਂ ਨੂੰ ਅੱਜ ਹਾਈ ਕੋਰਟ ਵੱਲੋਂ ਮਿਲ ਗਿਆ ਹਨਾ, ਰੋਕ ਲੱਗ ਗਈ ਉਹਨਾਂ ਦੀ।
ਬਿਲਕੁਲ, ਉਹ ਬਹੁਤ ਚੰਗੀ ਗੱਲ ਹੋਈ ਹੈ ਕਿ ਜਿਹੜਾ ਹਮਦਰਦ ਸਾਹਿਬ ਨੂੰ ਹਾਈ ਕੋਰਟ ਤੋਂ ਜਿਹੜੀ ਇਹ ਰੋਕ ਲੱਗੀ ਹੈ ਇਹਨਾਂ ਦੀ ਕੇਸ ਦੇ ਵਿੱਚ, ਔਰ ਇਹ ਹੋਣਾ ਹੀ ਸੀ, ਕਿਉਂਕਿ ਜਿਹੜੀ ਤਾਨਾਸ਼ਾਹੀ ਹੁੰਦੀ ਹੈ ਨਾ, ਤਾਨਾਸ਼ਾਹੀ ਬਹੁਤ ਚਿਰ ਨਹੀਂ ਚੱਲਦੀ, ਤਾਨਾਸ਼ਾਹੀ ਦਾ ਇੱਕ ਦਿਨ ਅੰਤ ਹੋਣਾ ਹੀ ਹੈ। ਔਰ ਜਿਹੜਾ ਮੀਡੀਆ, ਖਾਸ ਕਰਕੇ ਮੈਂ ਮੀਡੀਆ ਦਾ ਵੇਖਣ ਡਿਆ, ਜ਼ੀ ਨੂੰ ਬਿਲਕੁਲ ਉੱਪਰੋਂ ਬੰਦ ਕਰ ਦਿੱਤਾ ਹੈ ਫਾਸਟਵੇ ਤੋਂ। ਜਿਹੜਾ ਜ਼ੀ ਦਾ ਅਦਾਰਾ ਹੈ, ਉਹਦੇ ਮਾਲਕਾਂ ਦੇ ਉੱਤੇ ਪਰਚੇ। ਅਸੀਂ ਤੇ ਸਮਝਦੇ ਹਾਂ ਜਿੱਦਾਂ ਮੋਦੀ ਸਾਹਿਬ ਦੀ ਡਿਕਟੇਟਰਸ਼ਿਪ ਹੈ, ਉਹਦਾ ਥੱਲੇ ਮਾਨ ਸਾਹਿਬ ਦੀ ਡਿਕਟੇਟਰਸ਼ਿਪ ਹੈ। ਉਹੀ ਕੁਝ ਉਹ ਕਰਦੇ, ਉਹੀ ਕੁਝ ਇਹ ਕਰ ਰਹੇ। ਸੋ ਲੋਕਤੰਤਰ ਨੂੰ ਬਹਾਲ ਰੱਖਣ ਵਾਸਤੇ ਜਿਹੜੀ ਆਪੋਜੀਸ਼ਨ ਹੈ, ਹੈਲਦੀ ਆਪੋਜੀਸ਼ਨ ਨੂੰ ਸੁਣਨਾ ਵੀ ਜ਼ਰੂਰੀ ਹੈ।
ਔਜਲਾ ਸਾਹਿਬ, ਤੁਸੀਂ ਤਾਨਾਸ਼ਾਹੀ ਸਰਕਾਰ ਕਿਹਾ, ਕੀ ਬੂਥ ਕੈਪਚਰਿੰਗ ਹੋ ਸਕਦੀ ਹੈ?
ਨਹੀਂ, ਬੂਥ ਕੈਪਚਰਿੰਗ ਦੇਖੋ, ਅਸੀਂ ਤੇ ਜਿਹੜੀ ਸਾਨੂੰ ਮੁਸ਼ਕਲ ਲੱਗੀ, ਗੋਲੀ ਚੱਲੀ ਸੀ ਉੱਦਣ ਅਜਨਾਲੇ, ਮੈਂ ਉਹ ਸੰਦਰਭ 'ਚ ਕਿਹਾ ਸੀ ਕਿ ਸਾਨੂੰ ਇੱਥੇ ਪੁਖਤਾ ਪ੍ਰਬੰਧ ਕੀਤੇ ਜਾਣ।